ਅੱਜ ਕਿਉਂਕਿ ਇਹਨਾਂ ਨਾਲ ਤਾਂ ਕਿਤੇ ਨਾ ਕਿਤੇ ਬਾਜਵਾ ਸਾਹਿਬ ਅਲਾਈਅੰਸ ਦੀ ਗੱਲ ਵੀ ਤੁਰਦੀ ਆ, ਕਿਉਂਕਿ ਮੈਨੂੰ ਪਤਾ ਤੁਸੀਂ ਵੀ ਬਹੁਤ ਵਕਾਲਤ ਕਰਦੇ ਹੋ, ਆਪਾਂ ਕਿਤੇ ਇਹਨਾਂ ਨਾਲ ਸਮਝੌਤਾ ਕਰ ਲਈਏ, ਤੇ ਜੇ ਕਿਤੇ ਸਮਝੌਤਾ ਕਿਤੇ ਨੇੜੇ ਤੇੜੇ ਵੀ ਚੱਲ ਗਿਆ ਤੇ ਬਾਜਵਾ ਸਾਹਿਬ ਆਪਾਂ ਨੂੰ ਬੱਸ ਤੇ ਫੜਨ ਵਾਲੇ congress ਦੇ ਬੰਦੇ ਨਹੀਂ ਲੱਭਣੇ। ਵੀ ਜਿਹੜਾ ਵੀ ਲੀਡਰ ਬਣਦਾ ਉਹਨੇ ਹਮੇਸ਼ਾ ਜਿਹੜੀ ਸੈਂਟਰ ਦੀ ਸਰਕਾਰ ਆ ਉਹਦੇ ਨਾਲ ਕਿਤੇ ਨਾ ਕਿਤੇ ਨੇੜੇ ਹੋ ਕੇ ਚੱਲਣਾ ਹੁੰਦਾ, ਪਰ ਨੇੜੇ ਹੋ ਕੇ ਨਹੀਂ ਚੱਲਦੇ ਰਹੇ ਪੁਰਾਣੇ, ਇਹ ਦੂਸਰੇ ਪਾਸੇ ਜਾ ਕੇ ਚੱਲਦੇ ਰਹੇ ਆ ਤੇ ਤਾਂ ਹੀ ਪੰਜਾਬ ਇੱਥੇ ਆਣ ਕੇ ਖੜ ਗਿਆ। ਸਿਰਫ ਤੇ ਸਿਰਫ ਇਹਨਾਂ ਨੇ ਇੱਕ ਸੋਚ ਲਿਆ ਕਿ ਹਰ ਮਹੀਨੇ ਤਿੰਨ ਇਸ਼ੂ ਨਵੇਂ ਕੱਢਿਆ ਕਰੋ ਜਿਹੜੇ ਇਹਨਾਂ ਦੀ ਰਿਸਰਚ ਟੀਮ ਹੈ, ਤੇ ਉਹ ਇਸ WhatsApp ਦੇ ਜ਼ਰੀਏ, ਇਸ ਮੀਡੀਆ ਦੇ ਜ਼ਰੀਏ, ਇਸ ਇਹਨਾਂ ਦੇ ਇਸ ਤੰਤਰ ਦੇ ਜ਼ਰੀਏ ਲੋਕਾਂ ਦੇ ਮੋਬਾਈਲ ਦੇ ਵਿੱਚ ਪਹੁੰਚਾ ਦਿਓ, ਕਿਉਂਕਿ ਇਹਨਾਂ ਨੂੰ ਇੱਕ ਗੱਲ ਸਮਝ ਆ ਗਈ ਵੀ ਲੋਕੀ ਹਫ਼ਤੇ ਦਸਾਂ ਦਿਨਾਂ ਬਾਅਦ ਗੱਲ ਭੁੱਲ ਜਾਂਦੇ ਆ, ਤੇ ਨਵੀਂ ਗੱਲ ਸ਼ੁਰੂ ਕਰ ਲਿਆ ਕਰੋ। ਅੱਜ ਕਿਉਂਕਿ ਇਹਨਾਂ ਨਾਲ ਤਾਂ ਕਿਤੇ ਨਾ ਕਿਤੇ ਬਾਜਵਾ ਸਾਹਿਬ ਅਲਾਈਅੰਸ ਦੀ ਗੱਲ ਵੀ ਤੁਰਦੀ ਆ, ਕਿਉਂਕਿ ਮੈਨੂੰ ਪਤਾ ਤੁਸੀਂ ਵੀ ਬਹੁਤ ਵਕਾਲਤ ਕਰਦੇ ਹੋ, ਸਾਡੇ ਪ੍ਰਧਾਨ ਸਾਹਿਬ ਵੀ ਇਸ ਗੱਲ ਦੀ ਬਹੁਤ ਵਕਾਲਤ ਕਰਦੇ ਆ, ਲੇਕਿਨ ਇੱਕ ਤਾਂ ਆਪਸ ਵਿੱਚ ਆਪਾਂ ਇਹ ਲੜ ਝਗੜ ਕੇ ਨਹੀਂ ਇਹ ਲੜਾਈ ਲੜ ਸਕਦੇ, ਤੇ ਇੱਕ ਸਿੱਧੇ ਖੜੇ ਹੋ ਕੇ ਆਪਾਂ ਨੂੰ ਲੜਨਾ ਪੈਣਾ। ਇਹਨਾਂ ਨੇ ਹਮੇਸ਼ਾ ਪੰਜਾਬ ਨਾਲ, ਕਿਉਂਕਿ ਇਹ ਠੀਕ ਹੈ ਵੀ ਜਿਹੜਾ ਵੀ ਲੀਡਰ ਬਣਦਾ ਉਹਨੇ ਹਮੇਸ਼ਾ ਜਿਹੜੀ ਸੈਂਟਰ ਦੀ ਸਰਕਾਰ ਆ ਉਹਦੇ ਨਾਲ ਕਿਤੇ ਨਾ ਕਿਤੇ ਨੇੜੇ ਹੋ ਕੇ ਚੱਲਣਾ ਹੁੰਦਾ, ਪਰ ਨੇੜੇ ਹੋ ਕੇ ਨਹੀਂ ਚੱਲਦੇ ਰਹੇ ਪੁਰਾਣੇ, ਇਹ ਦੂਸਰੇ ਪਾਸੇ ਜਾ ਕੇ ਚੱਲਦੇ ਰਹੇ ਆ ਤੇ ਤਾਂ ਹੀ ਪੰਜਾਬ ਇੱਥੇ ਆਣ ਕੇ ਖੜ ਗਿਆ। ਅੱਜ ਪਾਣੀ ਦਾ ਬਹੁਤ ਸੀਰੀਅਸ ਇਸ਼ੂ ਹੈ, ਅੱਜ ਖੇਤੀਬਾੜੀ ਦਾ ਬਹੁਤ ਸੀਰੀਅਸ ਇਸ਼ੂ ਹੈ, ਲੇਕਿਨ ਇਹ ਕਿਉਂਕਿ ਕਿਉਂਕਿ ਭੰਡ ਨੂੰ ਜਿੱਤਿਆ ਜਾ ਸਕਦਾ, ਕਿਤੇ ਕੋਈ ਭੰਡ ਗੁੱਸਾ ਵੀ ਨਾ ਕਰ ਲਵੇ ਯਾਰ ਸਾਡੀ ਕਿਤੇ, ਕਿਉਂਕਿ ਇਹਨਾਂ ਨੂੰ ਲੱਗਦਾ ਹੁੰਦਾ ਵੀ ਸ਼ਾਇਦ ਇਹ ਸਾਡੀ ਕਿਤੇ ਬਦਖੋਈ ਕਰਨ ਡਿਆ। ਸੋ ਇਸ ਕਰਕੇ ਇਹਨੂੰ ਸੀਰੀਅਸ ਮੁੱਦੇ ਤੇ ਲੈ ਕੇ ਆਈਏ। ਔਰ ਇੱਕ ਮੈਂ ਜ਼ਰੂਰ ਬੇਨਤੀ ਕਰਨੀ ਚਾਹੁੰਦਾ, ਕਿਉਂਕਿ ਆਪਾਂ ਸਾਰੇ ਰਲ ਕੇ, ਕਿਉਂਕਿ ਮੂਡ ਤਾਂ ਆਪਾਂ ਲੋਕਾਂ ਦਾ ਦੇਖ ਹੀ ਲਿਆ, ਕੋਈ ਇਸ ਹੱਕ ਦੇ ਵਿੱਚ ਨਹੀਂ ਆ ਵੀ ਆਪਾਂ ਕਿਤੇ ਇਹਨਾਂ ਨਾਲ ਸਮਝੌਤਾ ਕਰ ਲਈਏ, ਤੇ ਜੇ ਕਿਤੇ ਸਮਝੌਤਾ ਕਿਤੇ ਨੇੜੇ ਤੇੜੇ ਵੀ ਚੱਲ ਗਿਆ ਤੇ ਬਾਜਵਾ ਸਾਹਿਬ ਆਪਾਂ ਨੂੰ ਬੱਸ ਤੇ ਫੜਨ ਵਾਲੇ congress ਦੇ ਬੰਦੇ ਨਹੀਂ ਲੱਭਣੇ।
ਸੋ ਮੇਰੀ ਤਾਂ ਤੁਹਾਨੂੰ ਸਾਰਿਆਂ ਨੂੰ ਬੇਨਤੀ ਆ, ਚਲੋ ਸਾਰੇ ਚੱਲੀਏ ਰਲ ਕੇ। ਸੋ ਆਪਾਂ ਸਾਰੇ ਇਸ ਗੱਲ ਦਾ ਅਪੋਜ਼ ਵੀ ਕਰੀਏ, ਕਿਉਂਕਿ ਜਿੱਥੇ ਦੇਸ਼ ਨੂੰ ਖਤਰਾ, ਕਿਉਂਕਿ ਬੀਜੇਪੀ ਦੀ ਬੀ ਟੀਮ ਮੈਂ ਇਸ ਕਰਕੇ ਕਹਿੰਦਾ, ਇਹ ਜਿੱਥੋਂ ਬਣ ਕੇ ਆਈ ਆ ਨਾ, ਇਹ ਉਸ ਦੋ ਹਜ਼ਾਰ ਤੇਰਾਂ ਦੀ ਗੱਲ ਹੈ ਜਿਹੜੀ ਅੰਨਾ ਹਜ਼ਾਰੇ ਦੀ ਮੂਵਮੈਂਟ ਦੇ ਵਿੱਚੋਂ ਇਹਨਾਂ ਨੇ ਆਪਣੀ ਬੀ ਟੀਮ ਕੱਢੀ ਤਾਂ ਕਿ congress ਨੂੰ ਜਿਹੜਾ ਖਤਮ ਕੀਤਾ ਜਾ ਸਕੇ। ਸੋ ਮੈਂ ਤੁਹਾਨੂੰ ਸਾਰਿਆਂ ਨੂੰ ਇਹ ਬੇਨਤੀ ਕਰਦਾ ਵੀ ਆਪਾਂ ਸਾਰੇ ਰਲ ਕੇ ਇਹਦੇ ਤੇ ਪਹਿਰਾ ਦਈਏ ਤਾਂ ਕਿ ਆਪਾਂ ਪੰਜਾਬ ਦੀ ਜਿਹੜੀ ਸਾਖ ਹੈ, ਪੰਜਾਬ ਦੇ ਉਹ ਹਾਲਾਤ ਹੈ। ਔਰ ਇੱਕ ਮੈਂ ਜ਼ਰੂਰ ਗੱਲ ਕਰਨੀ ਚਾਹੁੰਦਾ, ਆ ਜਿਹੜੀ ਆ ਜਿਹੜੀ ਪੁਲਿਸ ਆ ਨਾ, ਇਹਨੇ ਨੇ ਕੁਝ ਨਹੀਂ ਕਰਨਾ। ਆਪਣੇ ਆਪਣੇ ਪਿੰਡ ਸਾਂਭ ਲਓ ਯਾਰ। ਪੰਜਾਬੀ ਤਾਂ ਹਮੇਸ਼ਾ ਖੜ ਕੇ ਗੱਲ ਕਰਦਾ। ਆ ਜਿਹੜੀ ਨਸ਼ਿਆਂ ਦੀ ਗੱਲ ਹੈ, ਸਾਨੂੰ ਇਸ ਕਰਕੇ ਛੋਟਾ ਕੀਤਾ ਜਾ ਰਿਹਾ ਵੀ ਹੌਲੀ ਹੌਲੀ ਇਹਨਾਂ ਦੀ ਨੌਜਵਾਨ ਪੀੜ੍ਹੀ ਨੂੰ ਮਾੜੇ ਪਾਸੇ ਲਾ ਲਈਏ, ਪਰ ਆਪਾਂ ਖੜ ਕੇ ਬਚਾ ਸਕਦੇ ਹਾਂ। ਸੋ ਆਪਾਂ ਨੂੰ ਸਾਰਿਆਂ ਨੂੰ ਉਹਦੇ ਤੇ ਪਹਿਰਾ ਦੇਣਾ ਪੈਣਾ। ਸਾਰੀ ਸਮੁੱਚੀ ਲੀਡਰਸ਼ਿਪ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।